ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀਗੀ। ਮੋਦੀ ਦਾ ਦੁਆਰਾ ਭੇਜਿਆ ਗਿਆ ਇੱਕ ਬੰਦਾ ਅਮਰੀਕਾ ਦੇ ਗੁਰਦੁਆਰੇ ਵਿੱਚ ਜਾ ਕੇ ਕਹਿੰਦਾ ਹੈ ਕਿ ਮੇਰੇ ਨਾਲ ਡਿਬੇਟ ਕਰੋ ਤੁਸੀਂ, ਮੇਰੇ ਨਾਲ ਗੱਲਬਾਤ ਕਰੋ ਤੁਸੀਂ, ਤੁਸੀਂ ਪੰਜਾਬ ਦੇ ਹੱਕਾਂ ਲਈ ਗਲਤ ਗੱਲ ਕਰ ਰਹੇ ਹੋ। ਇੰਡੀਆ ਦੇ ਵਿੱਚ ਤਾਂ ਕੋਈ ਪੰਜਾਬ ਦੀ ਗੱਲ ਕਰ ਹੀ ਨਹੀਂ ਰਿਹਾ। ਇੰਡੀਆ ਦੇ ਹਾਲਾਤ ਆਪਾਂ ਦੇਖ ਹੀ ਰਹੇ ਆ, ਅਕਾਲੀ ਦਲ ਕੀ ਆ, ਬਸ ਸਭ ਮਾਤਾ ਦੇ ਮਾਲ ਹੀ ਨੇ। ਮਾਨ ਸਾਹਿਬ 'ਤੇ ਬਹੁਤ ਵੱਡਾ ਉਹ ਸੀ, ਪਰ ਉਹਨਾਂ ਨੇ ਵੀ ਕੋਈ ਖਾਸ ਅਜੇ ਤੱਕ ਕਰਕੇ ਨਹੀਂ ਦਿਖਾਇਆ ਹੈਗਾ। ਉਲਟਾ ਉਹ ਤਾਂ ਕਹਿੰਦੇ ਇੰਡੀਆ ਦੀ ਫੌਜ ਨੂੰ ਤਕੜੀ ਕਰੋ, ਹੋਰ ਫਲਾਨਾ ਢਿਮਕਾ। ਚਲੋ, ਉਹਨੇ ਉੱਥੇ ਜਾ ਕੇ ਯਾਨੀ ਜਿਹੜਾ ਹੰਗਾਮਾ ਕੀਤਾ, ਇਹ ਇੱਕ ਬੰਦਾ ਸਰਕਾਰ ਦੁਆਰਾ ਉੱਥੇ ਭੇਜਿਆ ਗਿਆ। ਦੇਖੋ ਤੁਸੀਂ ਕਿੱਡੀ ਤਕੜੀ ਗੇਮ ਹੋ ਸਕ ਚੱਲ ਰਹੀ ਹੈ ਇੰਡੀਆ ਦੇ ਹਾਕਮਾਂ ਦੁਆਰਾ, ਜਾਂ ਕਹਿ ਲਓ ਹਿੰਦੂਤਵੀ ਲੋਕਾਂ ਦੁਆਰਾ, ਆਰ ਐਸ ਐਸ ਦੁਆਰਾ ਕਹਿ ਸਕਦੇ ਹਾਂ ਆਪਾਂ। ਇਹ ਉਦੋਂ ਇਹਦਾ ਜ਼ਿਆਦਾ ਉਭਾਰ ਜਿਹਾ ਹੋਇਆ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ। ਉਦੋਂ ਕੀ ਇਹ ਸੁਣਨ ਦੇ ਵਿੱਚ ਆਈ ਸਵੈਮਾਨ ਸਿੰਘ ਘੋੜਾ ਮਾਨ ਨਹੀਂ ਇਹਦੇ ਉੱਤੇ ਕਰਨਾ ਚਾਹੀਦਾ ਸਿੱਖਾਂ ਨੂੰ। ਇਹ ਜਮੇ ਗਿਰਿਆ ਹੋਇਆ ਬੰਦਾ ਮੈਨੂੰ ਤਾਂ ਲੱਗਦਾ ਵਾ। ਜਾ ਕੇ ਗੁਰਦੁਆਰੇ ਵਿੱਚ ਹੀ ਜਾ ਕੇ ਸਿੱਖਾਂ ਨੂੰ ਹੀ, ਜਿਹੜੇ ਸਿੱਖਾਂ ਦੇ ਜ਼ਰੂਰੀ ਹੱਕ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਜਾ ਕੇ ਕਹੀ ਜਾਂਦਾ ਇਹ ਤੁਸੀਂ ਗਲਤ ਗੱਲਾਂ ਕਰ ਰਹੇ ਹੋ, ਫਲਾਨਾ ਕਰ ਰਹੇ ਹੋ, ਢਿਮਕਾਣਾ ਕਰ ਰਹੇ ਹੋ। ਕਹਿੰਦਾ ਮੈਂ ਤਿਰੰਗੇ ਵਿੱਚ ਲਿਪਟ ਸਕਦਾ, ਮੈਂ ਕਰ ਸਕਦਾ, ਮੈਂ ਤਿਰੰਗੇ ਲਈ। ਉਹ ਭਰਾਵਾ, ਸਿੱਖਾਂ ਨੇ ਤਿਰੰਗੇ ਲਈ ਬਹੁਤ ਕੁਛ ਕੀਤਾ, ਤੂੰ ਸਿੱਖਾਂ ਨੂੰ ਦੱਸਦਾ ਵਾ ਵੀ ਆ ਕੇ ਤਿਰੰਗ ਤਿਰੰਗੇ ਲਈ ਇੱਦਾਂ ਕਰੋ, ਫਲਾਨਾ ਕਰੋ। ਬਹੁਤ ਉਹ ਦਿੱਤੀਆਂ ਨੇ ਸ਼ਹੀਦੀਆਂ ਸਿੱਖਾਂ ਸਿੱਖਾਂ ਨੇ ਇਸ ਤਿਰੰਗੇ ਲਈ, ਹੁਣ ਵੀ ਦੇ ਰਹੇ ਨੇ। ਸਿੱਖਾਂ ਨੂੰ ਦੇਸ਼ ਭਗਤੀ ਨਾ ਸਿਖਾ ਤੂੰ ਆ ਕੇ। ਅਸੀਂ ਸਿੱਖ ਸਿੱਖੀ ਹੋਈ ਆ, ਸਭ ਸਿੱਖਾਂ ਨੂੰ ਪਤਾ ਵਾ ਵੀ ਕੀ ਹੋਇਆ। ਪਰ ਉਹਨਾਂ ਨੇ ਚਲੋ ਸਿੱਖਾਂ ਨੇ ਉੱਥੇ ਉਹਨਾਂ ਦਾ ਮਾਣ ਤਾਣ ਵਧੀਆ ਕਰਤਾ। ਵੈਸੇ ਹੋਰ ਹੋਣਾ ਚਾਹੀਦਾ ਸੀ, ਗੱਲ ਬਣੀ ਹੀ ਨਹੀਂ ਮੇਰੇ ਹਿਸਾਬ ਨਾਲ, ਥੋੜ੍ਹਾ ਘੱਟ ਰਹਿ ਗਿਆ ਕੰਮ। ਸਵੈ ਮਾਨ ਨੂੰ ਚੰਗੀ ਤਰ੍ਹਾਂ ਮਾਣ ਸ਼ਾਨ ਦੇ ਦੇਣਾ ਚਾਹੀਦਾ ਸੀਗਾ, ਦਿੱਤਾ ਨਹੀਂ ਗਿਆ। ਚਲੋ ਫੇਰ ਕਦੇ ਸਹੀ, ਜਦੋਂ ਕਿਤੇ ਫੇਰ ਸਿੱਖਾਂ ਨੂੰ, ਪਰ ਸੁਚੇਤ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ ਵੀਰਿਓ। ਇਹ ਇੱਕ ਬੰਦਾ, ਇਹ ਕੀ ਪਤਾ ਇਹਦੇ ਨਾਲ ਦੇ ਕਿੰਨੇ ਹੋਰ ਸਵੈ ਮਾਨ ਹੋਣ ਜਿਹੜੇ ਆਪਣੇ ਉੱਤੇ ਆਪਣਾ ਸਿੱਖਾਂ ਦਾ ਮਾਣ ਤਾਣ ਬਿਲਕੁਲ ਹੀ ਖਰਾਬ ਕਰ ਸਕਦੇ ਨੇ। ਇਹ ਮਾਣ ਤਾਂ ਕੀ, ਇਹ ਤਾਂ ਮੈਂ ਕਹਿੰਦਾ ਬੇਈਮਾਨ ਨੇ ਜੋ ਲੋਕ ਸਿੱਖਾਂ ਦੇ ਵਿੱਚ ਸਿੱਖ ਬਣ ਕੇ ਸਿੱਖਾਂ ਦੇ ਨਾਲ ਹੀ ਉਹ ਉਹ ਕਰ ਰਹੇ ਨੇ, ਉਲਟ ਚੱਲ ਰਹੇ ਨੇ, ਸਿੱਖੀ ਦੇ ਹੀ ਉਲਟ ਚੱਲ ਰਹੇ ਨੇ, ਸਿੱਖੀ ਸਿਧਾਂਤਾਂ ਦੇ ਉਲਟ ਚੱਲ ਰਹੇ ਨੇ।
ਇਹ ਉਦੋਂ ਮੇਰੇ ਹਿਸਾਬ ਨਾਲ ਇਹ ਸਿੱਖ ਸਰਦਾਰ ਪਹਿਲਾਂ ਤਾਂ ਹੈ ਨਹੀਂ ਸੀ, ਉਦੋਂ ਹੁਣ ਉਦੋਂ ਬਾਅਦ 'ਚ ਹੀ ਸਿੱਖੀ ਕਿਸਾਨੀ ਅੰਦੋਲਨਾਂ ਤੋਂ ਬਾਅਦ ਇਹ ਸਿੱਖ ਸਰਦਾਰ ਬਣਿਆ ਵਾ ਅਤੇ ਉਦੋਂ ਬਾਅਦ ਹੀ ਮੇਰੇ ਹਿਸਾਬ ਨਾਲ ਪਤਾ ਨਹੀਂ ਹੁਣ ਸ਼ਾਇਦ ਅੰਮ੍ਰਿਤ ਵੀ ਛਕ ਲਿਆ ਹੋਵੇ ਦਿਖਾਵਣ ਲਈ, ਦਿਖਾਵੇ ਦੇ ਲਈ, ਕਿਉਂਕਿ ਇਹ ਸਭ ਟ੍ਰੇਨਿੰਗ ਲਈ ਹੁੰਦੀ ਹੈ ਇਹਨਾਂ ਦੀ। ਕਹਿੰਦੇ ਇਹ ਟ੍ਰੇਨਿੰਗ ਲੈਂਦੇ ਨੇ ਆਰ ਐਸ ਐਸ ਦੁਆਰਾ ਵੀ ਸਿੱਖਾਂ ਦੇ ਵਿੱਚ ਭੇਤ ਵੜਨਾ ਕਿਵੇਂ ਹੈ, ਇਹ ਕਰਨਾ ਫਲਾਨਾ ਧਮਕਾ ਫੁੱਦੂ ਗੱਲਾਂ। ਪਰ ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਵੀ ਆਪਣੇ ਲੋਕਾਂ ਨੂੰ ਆਪ ਉਲਟ ਭੜਕਾਈ ਚੱਲੋ ਆਪ ਹੀ ਆ ਕੇ। ਇਹ ਕੋਈ ਦਿਖਾਵਾ ਡਰਾਮਾ ਕਰਨ ਵਾਲੀਆਂ ਗੱਲਾਂ ਥੋੜ੍ਹੀ ਨੇ। ਭਰਾਵੋ, ਸਿੱਖੋ, ਵੀਰਿਓ, ਸਾਰੇ ਜਾਣੇ ਬਹੁਤ ਜ਼ਿਆਦਾ ਬਹੁਤ ਜਾਣੇ ਆਪਣੇ ਸਿੱਖਾਂ ਦੇ ਵਿੱਚ ਸਿਆਣੇ ਤੋਂ ਸਿਆਣੇ ਬੈਠੇ ਨੇ, ਪਰ ਫਿਰ ਵੀ ਹੋਰ ਵੀ ਜ਼ਿਆਦਾ ਆਪਣਾ ਜਿਹੜਾ ਨਵਾਂ ਕੋਈ ਬੰਦਾ ਆਉਂਦਾ, ਕੋਈ ਜਿਵੇਂ ਇੱਦਾਂ ਉੱਠ ਕੇ ਜਿਹੜਾ ਆਪਾਂ ਉਹਨਾਂ ਨੂੰ, ਜੇ ਕੋਈ ਸਰਦਾਰ ਆ ਤਾਂ ਸਿੱਖ ਬਣ ਗਿਆ ਤਾਂ ਆਪਾਂ ਇਹ ਕਹਿੰਦੇ ਵੀ ਖਨੀ ਇਹ ਸਿੱਖੀ ਦੇ ਨਾਲ ਖਨੀ ਇਹਨੇ ਕੀ ਕਰ ਜਾਣਾ ਵਾ, ਵੀ ਖਨੀ ਸਾਡਾ ਹੀ ਬਣ ਗਿਆ ਇਹ। ਪਰ ਬਹੁਤ ਖਬਰਾਂ ਕਿਵੇਂ ਚੱਲ ਰਿਹਾ, ਕੀ ਚੱਲ ਰਿਹਾ, ਆਪਾਂ ਨੂੰ ਪਹਿਲਾਂ ਵੀ ਆਪਣੇ ਨਾਲ ਬਹੁਤ ਕੁਛ ਹੋਇਆ ਵਾ ਸਿੱਖਾਂ ਦੇ ਨਾਲ। ਇਹਨਾਂ ਨੇ ਹੁਣ ਸਿੱਖਾਂ ਦਾ ਮਾਣ ਤਾਣ ਹੀ ਖਰਾਬ ਕਰਨਾ, ਇਹੋ ਜਿਹੇ ਸਵੈਮਾਨਾਂ ਨੇ। ਸੋ ਬਸ ਹੁਣ ਮੈਂ ਤਾਂ ਹੋਰ ਕੁਛ ਕਹਿ ਨਹੀਂ ਸਕਦਾ ਬਾਹਲਾ, ਤਾਂ ਮੈਂ ਇਹੀ ਕਹਿ ਸਕਦਾ ਵਾਂ। ਬਾਕੀ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ ਵੀਰਿਓ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਆਦਾਬ, ਸਲਾਮ।